ਸ਼ੀਸ਼ੇ ਦੇਖ ਲਓ ਤੁਹਾਡੇ, ਠੀਕ ਆ?
ਹਾਂਜੀ, ਠੀਕ ਹੈ ਸ਼ੀਸ਼ਾ।
ਇੱਧਰੋਂ ਦੇਖ ਲਓ ਲੈਫਟ, ਓਕੇ, ਇੱਧਰੋਂ ਰਾਈਟ,
ਸਹੀ ਹੈ ਇੱਧਰੋਂ ਵੀ।
ਠੀਕ ਹੈ। ਜਿੱਦਾਂ ਹੁਣ ਆਹ ਇੱਥੇ ਮੋੜ ਕੱਟਣੇ ਆ ਆਪਾਂ, ਜਦੋਂ ਮੋੜ ਕੱਟਣੇ ਪਹਿਲੇ ਗੀਅਰ ਵਿੱਚ ਹੀ ਮੋੜ ਕੱਟਣਾ ਤੁਸੀਂ, ਦੂਸਰੇ ਗੀਅਰ ਵਿੱਚ ਮੋੜ ਨਹੀਂ ਕੱਟਣਾ ਹੈ, ਠੀਕ ਹੈ।
ਓਕੇ।
ਤੇ ਦੂਸਰੇ ਗੀਅਰ ਵਿੱਚ ਜੇ ਮੋੜ ਕੱਟਿਆ ਗੱਡੀ ਆਪਣੀ ਬੰਦ ਹੋ ਜਾਣੀ ਹੈ, ਕਿਉਂਕਿ ਸਲੋ ਜਦੋਂ ਗੱਡੀ ਹੋ ਗਈ ਆ, ਆਪਾਂ ਦੂਸਰਾ ਗੀਅਰ ਪਾਇਆ ਹੋਵੇ ਗੱਡੀ ਨੇ ਬੰਦ ਹੋ ਜਾਣਾ, ਉੱਥੇ ਤੁਹਾਨੂੰ ਗੀਅਰ ਡਾਊਨ ਕਰਨਾ ਪੈਣਾ ਜੇ ਤੁਸੀਂ ਦੂਸਰਾ ਗੀਅਰ ਪਾਇਆ ਹੋਇਆ ਤਾਂ, ਠੀਕ ਹੈ। ਤੇ ਹਾਫ ਕਲੱਚ ਤੇ ਹੀ ਤੁਸੀਂ ਮੋੜ ਕੱਟਣਾ,
ਹਾਂ, ਜਿੱਦਾਂ ਆਪਾਂ ਜਦੋਂ ਸਟਾਰਟ ਕਰਦੇ ਛੱਡਦੇ।
ਹਾਂ, ਫੁੱਲ ਕਲੱਚ ਤੇ ਨਹੀਂ ਤੁਸੀਂ ਮੋੜ ਕੱਟਣਾ, ਠੀਕ ਹੈ।
ਓਕੇ, ਜਦੋਂ ਆਪਾਂ ਮੋੜ ਕੱਢਣਾ ਸ਼ੁਰੂ ਹੋਣਾ, ਆਪਾਂ ਕਲਚ ਥੋੜਾ ਜਿਹਾ ਦੱਬਣਾ ਸ਼ੁਰੂ ਕਰ ਦੇਣਾ ਨਾ।
ਹਾਂ ਹਾਂ, ਹਾਫ ਕਲੱਚ ਤੇ ਤੁਸੀਂ ਮੋੜ ਕੱਟਿਓ, ਫੁੱਲ ਕਲੱਚ ਤੇ ਮੋੜ ਨਾ ਕੱਟਿਓ। ਜੇ ਫੁੱਲ ਕਲੱਚ, ਹਜੇ ਆਪਾਂ ਸਿੱਧੇ ਜਾਣਾ ਆ, ਹਾਂ, ਸਿੱਧੇ ਜਾ ਕੇ ਫਿਰ ਮੂਹਰੇ ਉੱਥੇ ਬੈਰੀਗੇਟ ਲੱਗੇ ਆ, ਉੱਥੋਂ ਆਪਾਂ ਰਾਈਟ ਜਾਣਾ ਆ।
ਹੁਣ ਕਿੱਧਰ ਨੂੰ ਮੋੜ ਕੱਟਣਾ ਮੈਂ? ਸਿੱਧੇ ਜਾਣਾ ਨਾ?
ਪਰ ਜਦੋਂ ਮੋੜ ਕੱਟਣਾ ਤੁਸੀਂ ਇੰਡੀਕੇਟਰ ਜ਼ਰੂਰ ਲਾਉਣਾ, ਜਿੱਦਾਂ ਹੁਣ ਮੰਨ ਲਓ ਹਾਂ ਰਾਈਟ ਚੱਲੇ ਆ ਤਾਂ ਰਾਈਟ ਇੰਡੀਕੇਟਰ, ਲੈਫਟ, ਹਾਂ ਜੇ ਲੈਫਟ ਚੱਲੇ ਤਾਂ ਲੈਫਟ ਇੰਡੀਕੇਟਰ, ਜਿੱਧਰ ਨੂੰ ਜਾਣਾ ਉੱਧਰਲਾ ਇੰਡੀਕੇਟਰ ਜ਼ਰੂਰ ਲੱਗਣਾ ਚਾਹੀਦਾ ਹੈ, ਠੀਕ ਹੈ।
ਹਾਂਜੀ, ਉਹ ਤਾਂ ਮੈਂ ਸਮਝ ਗਈ। ਜੇ ਇੱਧਰ ਲਾ ਤੇ ਇੱਦਾਂ, ਉੱਧਰ ਲਾ ਤੇ ਫਿਰ ਉੱਧਰ ਨੂੰ। ਹਾਂ, ਹਾਂਜੀ
ਤੇ ਸ਼ੀਸ਼ਾ ਵੀ ਜ਼ਰੂਰ ਦੇਖਣਾ ਆ, ਮੰਨ ਲਓ ਤੁਸੀਂ ਰਾਈਟ ਚੱਲੇ ਆ, ਰਾਈਟ ਸ਼ੀਸ਼ਾ ਦੇਖ ਕੇ ਗੱਡੀ ਟਰਨ ਕਰਿਓ, ਜੇ ਤੁਸੀਂ ਲੈਫਟ ਚੱਲੇ ਤਾਂ ਲੈਫਟ ਸ਼ੀਸ਼ਾ ਦੇਖ ਕੇ ਗੱਡੀ ਟਰਨ ਕਰਿਓ, ਸ਼ੀਸ਼ੇ ਤੋਂ ਬਗੈਰ ਦੇਖੇ ਗੱਡੀ ਟਰਨ ਨਾ ਕਰਿਓ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਹੈਂਡ ਬ੍ਰੇਕ ਨਾਲੇ ਡਾਊਨ ਕਰੋ ਤੁਸੀਂ, ਬਾਕੀ ਇੱਦਾਂ ਹੈਂਡ ਬ੍ਰੇਕ ਡਾਊਨ ਕਰੋ ਤੁਸੀਂ, ਬਾਕੀ ਇੱਦਾਂ ਹੈ ਜਦੋਂ ਨਾ ਇੱਦਾਂ ਹੀ ਕਰ ਲਓ ਤੁਸੀਂ, ਉਹਦੀ ਕੋਈ ਲੋੜ ਨਹੀਂ ਹੈ।
ਪਹਿਲਾਂ ਕਲੱਚ ਤੇ ਪੈਰ ਰੱਖਣਾ ਹੈ ਕਿੱਦਾਂ?
ਬਾਕੀ ਹੈ ਨਾ ਇਹ ਗੱਲ ਆ, ਜਦੋਂ ਤੁਸੀਂ ਮੋੜ ਕੱਟਣਾ ਆ, ਕਿਉਂਕਿ ਮੋੜ ਇੱਥੇ ਛੋਟੇ ਆ, ਜਿਹੜੇ ਛੋਟੇ ਮੋੜ ਹੋਣੇ ਉਹ ਚਾੜ ਕੇ ਕੱਟਣੇ ਪੈਣੇ ਆ।
ਹਾਂਜੀ,
ਮੰਨ ਲਓ ਜੇ ਹਾਂ
ਸਮਝ ਗਈ ਮੈਂ। ਉੱਪਰ ਨੂੰ ਪਹਿਲਾਂ ਆਪਾਂ ਥੋੜਾ ਇੱਧਰ ਨੂੰ ਕਰਾਂਗੇ, ਫਿਰ ਉੱਦਾਂ ਚਾੜਾਂਗੇ ਤੇ
ਹਾਂ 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 ਜੇ ਤੁਸੀਂ ਰਾਈਟ ਚੱਲੇ ਆ, ਥੋੜ੍ਹੀ ਜਿਹੀ ਲੈਫਟ ਗੱਡੀ ਰੱਖ ਕੇ ਆਪਾਂ ਮੋੜ ਕੱਟ ਦੇਣਾ ਆ। ਜੇ ਤੁਸੀਂ ਲੈਫਟ ਚੱਲੇ ਆ, ਫਿਰ ਇੱਧਰੋਂ ਫਾਸਲਾ ਰੱਖਣਾ ਪੈਣਾ ਲੈਫਟ ਸਾਈਡ ਤੋਂ, ਜਿੱਦਾਂ ਹੁਣ ਕੰਧ ਬਣੀ ਹੋਵੇ,
ਜਾਣੀ ਜਿੱਦਾਂ ਆਪਾਂ ਇੱਦਾਂ ਪੂਰਾ ਪੂਰਾ ਨਾਲ ਨਾਲ ਦੀ ਨਹੀਂ ਕੱਟਣਾ, ਥੋੜਾ ਆਪਾਂ ਥੋੜਾ ਇੱਧਰ ਨੂੰ ਕਰਕੇ ਨਾ।
ਹਾਂ ਥੋੜ੍ਹਾ ਜਿਹਾ ਫਾਸਲਾ ਬਣਾ ਕੇ ਰੱਖਣਾ ਪੈਣਾ। ਜੇ ਨਾ ਫਾਸਲਾ ਬਣਾ ਕੇ ਰੱਖਿਆ, ਜੇ ਕੋਈ ਕੰਧ ਹੋਈ ਨਾਲ, ਫਿਰ ਇੱਧਰੋਂ ਸਾਈਡ ਲੱਗ ਜਾਣੀ ਆਪਣੀ, ਠੀਕ ਹੈ, ਉਹਦਾ ਜ਼ਰੂਰ ਖਿਆਲ ਰੱਖਿਓ। ਜੇ ਹੁਣ ਆਪਾਂ ਮੋੜ ਕੱਟਦੇ ਵੇਲੇ ਕੋਈ ਮੂਹਰੇ ਆ ਜਾਂਦਾ, ਜਿੱਦਾਂ ਮੋਟਰਸਾਈਕਲ ਆ ਗਿਆ ਜਾਂ ਮੂਹਰੇ ਕੋਈ ਗੱਡੀ ਆ ਗਈ, ਫਿਰ ਉੱਥੇ ਆਪਾਂ ਗੱਡੀ ਸਟਾਪ ਕਰ ਲੈਣੀ, ਕਲੱਚ ਦਬਾ ਕੇ ਬ੍ਰੇਕ ਲਾ ਲਿਓ ਉਸੇ ਵੇਲੇ। ਪਰ ਤੇਜ਼ੀ ਬਹੁਤ ਚਾਹੀਦੀ ਹੈ, ਸਟੀਅਰਿੰਗ ਕੱਟਣ ਦੀ ਤੇਜ਼ੀ, ਜੇ ਕੋਈ ਮੂਹਰੇ ਆ ਗਿਆ ਬ੍ਰੇਕ ਲਾਉਣ ਦੀ ਤੇਜ਼ੀ, ਅਤੇ ਬਾਕੀ ਹਾਂ ਕਲੱਚ ਦਬਾ ਕੇ ਹਾਂ ਬ੍ਰੇਕ, ਗੱਡੀ ਰੋਕ ਲੈਣੀ ਹੈ।
ਕਲੱਚ ਫੁੱਲ ਦੱਬ ਕੇ ਫਿਰ ਬ੍ਰੇਕ ਤੇ ਆਪਾਂ ਰੱਖ ਦੇਣਾ, ਉਹ ਰੋਕ ਲੈਣੀ ਆ।
ਅਗਲਾ ਨਿਕਲ ਗਿਆ, ਬਾਅਦ ਵਿੱਚ ਆਪਣੀ ਗੱਡੀ ਤੁਸੀਂ ਤੋਰ ਸਕਦੇ ਹੋ।
ਤੇ ਆਪਣਾ ਗੇਅਰ ਜਿੰਨੇ ਚ ਮਰਜ਼ੀ ਹੋਵੇ ਫਿਰ, ਸੌਰੀ ਆਪਣਾ।
ਭਾਵੇਂ ਤੁਸੀਂ ਦੂਸਰੇ ਗੇਅਰ ਵਿੱਚ ਗੱਡੀ ਪਾਈ ਹੋਵੇ, ਤੁਸੀਂ ਕਲੱਚ ਦਬਾ ਕੇ ਬਸ ਬ੍ਰੇਕ ਲਾ ਲਿਓ, ਗੱਡੀ ਰੁਕ ਗਈ ਆਪਣੀ, ਹੈ ਨਾ।
ਓਕੇ।
ਮੁੜ ਕੇ ਜਦੋਂ ਗੱਡੀ ਰੁਕ ਜਾਣੀ ਹੈ, ਮੁੜ ਕੇ ਫਿਰ ਜਦੋਂ ਤੁਸੀਂ ਸਟਾਰਟਿੰਗ ਕਰਨੀ ਹੈ, ਫਿਰ ਪਹਿਲੇ ਗੇਅਰ ਵਿੱਚ ਆਪਾਂ ਨੂੰ ਚਲਾਉਣੀ ਪੈਣੀ ਹੈ, ਤੇ ਦੂਸਰੇ ਗੇਅਰ ਵਿੱਚ ਆਪਾਂ ਕਲੱਚ ਛੱਡਤਾ, ਗੱਡੀ ਤੁਹਾਡੀ ਬੰਦ ਹੋ ਜਾਣੀ ਹੈ, ਠੀਕ ਹੈ।
ਹਾਂਜੀ।
ਤੇ ਪਹਿਲੇ ਗੇਅਰ ਵਿੱਚ ਹੀ ਆਪਾਂ ਸਟਾਰਟਿੰਗ ਕਰਨੀ ਹੈ।
ਓਕੇ।
ਲੱਗ ਗਈ ਸਮਝ?
ਹਾਂਜੀ।
ਚੱਲੀਏ ਫਿਰ ਹੁਣ।
ਚਲੋ।
ਚਲੋ ਕਲੱਚ ਫੁੱਲ ਦੱਬੋ, ਪਾਰਕਿੰਗ ਲਾਈਟਾਂ ਤੁਸੀਂ ਬੰਦ ਕਰ ਲਓ, ਠੀਕ ਹੈ।
ਪਾਰਕਿੰਗ ਲਾਈਟਾਂ ਬੰਦ।
ਪਹਿਲਾ ਗੇਅਰ,
ਪਿੱਛੇ ਨੂੰ ਹੋ ਗਿਆ ਮੈਨੂੰ ਲੱਗਦਾ।
ਲੀਵਰ ਪਿੱਛੇ ਨੂੰ ਥੋੜ੍ਹੀ ਨਾ ਆਪਾਂ ਕਰਨਾ ਆ, ਇੱਕ ਮਿੰਟ ਛੱਡ, ਹਾਂ ਹਾਂ ਇੱਧਰ ਨੂੰ ਕਰਕੇ ਅੱਗੇ ਨੂੰ ਕਰਨਾ ਆ।
ਰੁਕੋ ਰੁਕੋ, ਇੱਧਰ ਨੂੰ ਕਰਕੇ ਇੱਦਾਂ
ਤੁਸੀਂ ਬੈਕ ਲੈ ਆਂਦਾ ਹੈਗਾ ਲੀਵਰ, ਤਾਂ ਕਰਕੇ ਬੈਕ ਆ ਗਿਆ, ਇੱਧਰ ਨੂੰ ਭਾਰ ਪਾ ਕੇ ਬਸ ਅੱਗੇ ਨੂੰ। ਫਿਲਹਾਲ ਤੁਸੀਂ ਇੱਦਾਂ ਕਰਿਓ ਅੱਜ, ਹੈ ਨਾ, ਤੁਸੀਂ ਜਿੱਦਾਂ ਪਹਿਲਾ ਦਿਨ ਹੈ ਆਪਣਾ ਮੋੜਾਂ 'ਤੇ, ਤੁਸੀਂ ਪਹਿਲੇ ਗੇਅਰ ਵਿੱਚ ਹੀ ਗੱਡੀ ਚਲਾਇਓ, ਠੀਕ ਹੈ, ਦੂਸਰਾ ਗੇਅਰ ਨਾ ਪਾਇਓ, ਕਿਉਂਕਿ ਨਾਲ ਨਾਲ ਹੀ ਇੱਥੇ ਮੋੜ ਆਈ ਜਾਣੇ ਆ, ਪਹਿਲੇ ਗੇਅਰ ਵਿੱਚ ਆਪਾਂ ਮੋੜ ਕੱਟਣੇ ਆ।
ਮੋੜ ਆਪਾਂ ਕੱਟ ਅੱਗੇ ਜਾ ਕੇ ਆ ਜਾਓ, ਉਦੋਂ ਤੁਸੀਂ ਦੱਸੋਗੇ ਨਾ।
ਹਾਂ ਪਹਿਲਾਂ ਸਿੱਧੇ ਚਲੋ, ਮੈਂ ਤੁਹਾਨੂੰ ਦੱਸੀ ਜਾਊਂਗਾ।
ਮੈਂ ਕਰਾਂ ਸਟਾਰਟ? ਸਟਾਰਟ ਕਰਾਂ ਹੁਣ?
ਹਾਂ ਹਾਫ ਕਲੱਚ ਛੱਡੋ, ਠੀਕ ਹੈ।
ਛੱਡ ਦਿਓ ਸਾਰਾ ਕਲੱਚ। ਥੋੜ੍ਹੀ ਜਿਹੀ ਸਪੀਡ ਦੱਬ ਲਓ ਹੁਣ ਤੁਸੀਂ, ਹਲਕੀ ਜਿਹੀ। ਜਦੋਂ ਮੋੜ ਕੱਟਣਾ, ਜਿੱਧਰ ਨੂੰ ਮੋੜ ਕੱਟਣਾ ਉੱਧਰ ਨੂੰ ਸਟੀਅਰਿੰਗ ਤੁਸੀਂ ਘੁਮਾ ਲੈਣਾ। ਹਾਂ, ਦੀਦਾ ਨਾ ਨੀਲਾ ਜਿਹਾ ਬੋਰਡ ਲੱਗਾ, ਇੰਡੀਕੇਟਰ ਲਾਓ ਇੱਥੋਂ ਰਾਈਟ ਦਾ, ਠੀਕ ਹੈ।
ਹਾਂਜੀ।
ਤੇ ਕੱਟਣ ਤੋਂ ਪਹਿਲਾਂ ਸ਼ੀਸ਼ਾ ਦੇਖਿਓ, ਰਾਈਟ ਸ਼ੀਸ਼ਾ ਦੇਖਿਓ।
ਹਜੇ ਤਾਂ ਪਿੱਛੇ ਆ ਰਿਹਾ ਕੁਛ ਨਾ ਕੁਛ।
ਗੱਡੀ ਆ, ਕੋਈ ਚੱਕਰ ਨਹੀਂ, ਉਹ ਲੰਘ ਲੈਣ ਦਿਓ ਉਹਨੂੰ ਤੁਸੀਂ।
ਲੰਘ ਹੀ ਜਾਣ ਨੂੰ ਸਪੀਡ ਥੋੜੀ ਘੱਟ ਕਰ ਲਵਾਂ।
ਇੱਥੇ ਰੱਖੋ ਗੱਡੀ ਤੁਸੀਂ, ਕੋਈ ਨਹੀਂ, ਰੇਸ ਭਾਵੇਂ ਛੱਡ ਦਿਓ, ਗੱਡੀ ਰੁੜੀ ਜਾਣੀ ਆਪੇ। ਹੁਣ ਖਾਲੀ ਹੋ ਗਿਆ ਪਿੱਛੇ ਰੋਡ।
ਹਾਂਜੀ।
ਚਲੋ ਹੁਣ ਥੋੜ੍ਹੀ ਰੇਸ ਦੱਬੋ, ਹਲਕੀ ਜਿਹੀ, ਹਲਕੀ ਜਿਹੀ ਰੇਸ ਦੱਬੋ। ਜਦੋਂ ਮੋੜ ਕੱਟੋਗੇ ਉਦੋਂ ਰੇਸ ਤੋਂ ਪੰਜਾ ਚੱਕ ਲਿਓ। ਜਦੋਂ ਮੋੜ ਆਉਣਾ ਉਦੋਂ ਆਪਾਂ ਸਟੀਅਰਿੰਗ ਕੱਟਣਾ। ਕੱਟੋ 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 ਕੱਟੋ, ਬਸ ਹੋਰ ਨਾ ਕੱਟਿਓ, ਘੁੰਮ ਲੈਣ ਦਿਓ। ਮੇਰੇ ਲਈ ਕੱਟੋ ਹੁਣ, ਮੇਰੇ ਲਈ ਕੱਟੋ, ਕੱਟ ਦੇ ਹੋਰ, ਕੱਟ ਦੇ ਹੋਰ, ਕੱਟ ਦੇ ਮੇਰੇ ਵੱਲੋਂ, ਇੱਧਰ ਇੱਧਰ ਇੱਧਰ।
ਹਮ,
ਜਦੋਂ ਵੀ ਹੈ ਨਾ ਆਪਾਂ ਮੋੜ ਕੱਟਦੇ ਹਾਂ, ਮੋੜ ਕੱਟਣ ਤੋਂ ਬਾਅਦ ਜਿਹੜੀ ਆਪਣੀ ਗੱਡੀ ਆ ਆਪਣੀ ਸਾਈਡ 'ਤੇ ਹੋਣੀ ਚਾਹੀਦੀ ਹੈ, ਲੈਫਟ ਪਾਸੇ, ਰਾਈਟ ਪਾਸੇ ਨਹੀਂ ਗੱਡੀ ਹੋਣੀ ਚਾਹੀਦੀ।
ਠੀਕ। ਹਾਂਜੀ।
ਤੁਸੀਂ ਇੰਡੀਕੇਟਰ ਬੰਦ ਕਰੋ ਹੁਣ, ਇੰਡੀਕੇਟਰ ਨਹੀਂ ਬੰਦ ਹੋਇਆ ਆਪਣਾ। ਹੁਣ ਦੇਖੋ ਮੂਹਰੇ ਗੱਡੀ ਖੜ੍ਹੀ ਆ, ਸ਼ੀਸ਼ਾ ਦੇਖੋ ਪਿੱਛੇ ਰੋਡ ਖਾਲੀ ਆ,
ਹਾਂਜੀ। ਹਾਂਜੀ।
ਮੂਹਰੇ ਵੀ ਦੇਖ ਕੇ ਫਿਰ ਗੱਡੀ ਆਪਾਂ ਉੱਧਰ ਨੂੰ ਲੈ ਕੇ ਜਾਣੀ ਆ।
ਫਿਰ ਉਹ ਥੋੜਾ ਮੈਂ ਇੱਧਰ ਨੂੰ ਕਰ ਲਵਾਂ, ਮੈਂ ਕਹਿੰਦੀ ਉਹ ਲੰਘ ਹੀ ਜਾਣ ਸਾਈਕਲਾਂ ਵਾਲੇ।
ਨਹੀਂ ਨਹੀਂ, ਚਲੋ ਚਲੋ ਹੌਲੀ ਹੌਲੀ। ਕਲੱਚ ਪਹਿਲਾਂ ਫੁੱਲ ਦੱਬੋ ਇੱਥੇ ਤੁਸੀਂ, ਇੱਥੇ ਕਲੱਚ ਫੁੱਲ ਦੱਬੋ, ਮਾੜੀ ਬ੍ਰੇਕ ਲਾਓ। ਹਾਂ, ਬ੍ਰੇਕ ਛੱਡ ਦਿਓ, ਬ੍ਰੇਕ ਛੱਡ ਦਿਓ, ਬ੍ਰੇਕ ਛੱਡ ਦਿਓ। ਕਲੱਚ ਛੱਡੋ, ਹਾਫ ਹਾਫ ਕਲੱਚ ਛੱਡਣਾ, ਹਾਫ, ਹੌਰਨ ਮਾਰੋ। ਆ ਮੋੜ ਆ ਨਾ ਕੋਲ, ਇਹਦਾ ਵੀ ਖਿਆਲ ਰੱਖਣਾ। ਇੱਧਰ ਨੂੰ ਗੱਡੀ ਕਰੋ, ਸਿੱਧੇ ਜਾਣਾ ਆਪਾਂ, ਸਾਰਾ ਛੱਡ ਦਿਓ ਕਲੱਚ, ਸਾਰਾ ਛੱਡ ਦਿਓ, ਸਾਰਾ ਛੱਡ ਦਿਓ ਕਲੱਚ।
ਕਲਚ ਛੱਡਦਾ ਫੁੱਲ, ਕਲਚ ਫੁੱਲ ਛੱਡ ਦਵਾਂ।
ਚਲੋ ਹੁਣ ਤੋਰੀ ਰੱਖੋ। ਆ ਮੂਹਰੇ ਹੁਣ ਹੈਗਾ ਚੁਰਸਤਾ, ਆਹ ਜਿੱਧਰੋਂ ਗੱਡੀ ਨਿਕਲੀ ਹੈ ਹਨਾ, ਇਹ ਚੁਰਸਤਾ ਆ।
ਓਕੇ। ਹਾਂਜੀ।
ਇੱਥੋਂ ਹੁਣ ਗੱਡੀ ਆਪਾਂ ਹੌਲੀ ਲੈ ਕੇ ਜਾਣੀ ਆ, ਸਿੱਧੇ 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 ਸਿੱਧੇ।
ਲੈ ਕੇ ਕਿੱਧਰ ਨੂੰ ਜਾਣੀ ਹੈ ਇਹ ਦੱਸੋ? ਸਿੱਧੇ ਲੈ ਕੇ ਜਾਣੀ ਹੈ ਤੇ ਹਾਰਨ ਦੇ ਕੇ, ਹਨਾ?
ਹਾਂ, ਹੌਰਨ ਮਾਰਨਾ ਤੁਸੀਂ। ਇੱਥੋਂ ਰੇਸ ਤੋਂ ਪੰਜਾ ਚੱਕੋ, ਰੇਸ ਨਾ ਦੱਬਿਓ, ਰੇਸ ਨਾ ਦੱਬਿਓ।
ਓਏ ਹੋਏ, ਬੱਲੇ ਬੱਲੇ।
ਰਾਈਟ ਦੇਖੋ ਉੱਧਰਲੇ ਪਾਸੇ ਖਾਲੀ ਰੋਡ, ਲੈਫਟ ਵੀ ਦੇਖੋ, ਇੱਧਰਲੇ ਪਾਸੇ ਵੀ ਦੇਖਣਾ ਤੁਸੀਂ।
ਖਾਲੀ। ਹਾਂਜੀ, ਉੱਧਰ ਵੀ ਖਾਲੀ, ਚਲੋ।
ਠੀਕ ਹੈ, ਓਕੇ ਆ। ਚਲੋ ਹੁਣ ਫੇਰ ਕ੍ਰਾਸ ਕਰਨਾ ਰੋਡ ਆਪਾਂ। ਇੱਧਰ ਰੱਖੋ ਗੱਡੀ ਥੋੜ੍ਹੀ ਆਪਣੀ ਸਾਈਡ ਤੇ ਰੱਖੋ, ਲੈਫਟ ਪਾਸੇ।
ਹਾਂਜੀ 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 ਹਾਂਜੀ, ਘੱਟ
ਚਲੋ, ਕਿਉਂਕਿ ਜੇ ਹੈ ਨਾ ਕੁਛ ਆਉਂਦਾ ਆ ਫਿਰ ਗੱਡੀ ਤੁਸੀਂ ਰੋਕ ਲੈਣੀ। ਜੇ ਆਪਾਂ, ਹਾਂ, ਜੇ ਆਪਾਂ ਵੀ ਤੇਜ਼, ਅਗਲਾ ਵੀ ਤੇਜ਼ ਆ, ਫਿਰ ਐਕਸੀਡੈਂਟ ਹੋਣਾ।
ਰੋਕ ਲੈਣੀ ਹੈ ਜੇ। ਹਾਂਜੀ ਹਾਂਜੀ ਹਾਂਜੀ।
ਇਸੇ ਲਈ ਹੈ ਨਾ ਇਹ ਗੱਡੀ ਉੱਥੇ ਰੋਕ ਲਈਦੀ ਹੁੰਦੀ ਹੈ ਜੇ ਕੋਈ ਮੂਹਰੇ ਆ ਗਿਆ ਤਾਂ। ਹੁਣ ਅੱਗੇ ਹੈਗਾ ਲੈਫਟ ਮੋੜ ਆਪਾਂ ਕੱਟਣਾ।
ਓਕੇ, ਕਿੱਥੇ ਕੁ ਜਾ ਕੇ ਆ?
ਆਹ ਦੇ ਮੂਹਰੇ ਹੀ ਹੁਣ ਇੱਥੇ ਲੈਫਟ ਮੋੜ ਆ ਜਾਣਾ।
ਉਹ ਵਾਲਾ ਉਧਰ ਨੂੰ ਜਾਣਾ ਆਪਾਂ ਜਿੱਥੇ ਇੱਟਾਂ ਪਈਆਂ?
ਹਾਂ ਹਾਂ, ਮੂਹਰੇ ਆਂਦੇ ਲੈਫਟ, ਲੈਫਟ ਇੰਡੀਕੇਟਰ ਲਾਓ। ਉਹ ਜਿਸ ਤਰ੍ਹਾਂ ਬੋਰਡ ਜਿਹਾ ਲੱਗਾ ਆ, ਲੈਫਟ ਲੈਫਟ ਲੈਫਟ।
ਇੱਧਰਲੇ ਹੱਥ ਹੀ ਜਾਣਾ? ਅੱਛਾ ਅੱਛਾ, ਇੱਧਰ ਨੂੰ ਜਾਣਾ, ਤੁਹਾਡੇ ਵਾਲੀ ਸਾਈਡ ਜਾਣਾ।
ਹਾਂ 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 ਹਾਂ, ਲੈਫਟ ਰਾਈਟ ਦਾ ਖਿਆਲ ਰੱਖੋ। ਬਸ ਗੱਡੀ ਆਪਣੀ ਸਾਈਡ 'ਤੇ ਰੱਖਿਓ।
ਥੋੜੀ ਚਾੜਾ
ਬਸ ਬਸ ਬਸ, ਜ਼ਿਆਦਾ ਨਹੀਂ ਚੜ੍ਹਨੀ। ਠੀਕ ਹੈ, ਇਹ ਮੋੜ ਇੰਨਾ ਵੀ ਨਹੀਂ ਛੋਟਾ ਮੋੜ ਆ। ਆਹ ਦੇ ਮੋੜ ਆ ਗਿਆ, ਆਹ ਕੱਟੋ, ਕੱਟ ਦਿਓ, ਕੱਟ ਦਿਓ, ਕੱਟ ਦਿਓ, ਕੱਟ ਦਿਓ, ਹੋਰ ਕੱਟ ਦਿਓ।
ਮੋੜਾ।
ਠੀਕ ਆ, ਬਸ ਹੋਰ ਨਹੀਂ ਕੱਟਣੀ, ਸਿੱਧੀ ਕਰੋ ਹੁਣ। ਉੱਧਰ ਨੂੰ ਕੱਟੋ, ਉੱਧਰ ਨੂੰ ਕੱਟੋ, ਹੋਰ ਛੇਤੀ।
ਸਿੱਧੀ ਕਰ ਲਈ, ਕਰ ਲਈ, ਕਰ ਲਈ, ਕਰ ਲਈ, ਕਰ ਲਈ, ਕਰ ਲਈ, ਕਰ ਲਈ।
ਹਾਂ ਬਸ, ਹਾਂ ਠੀਕ ਆ, ਇੱਥੇ ਰੱਖੋ ਗੱਡੀ ਆ, ਲੰਘ ਲੈਣ ਦਿਓ। ਠੀਕ ਆ, ਚਲੋ ਹੁਣ ਥੋੜ੍ਹੀ ਰੇਸ ਦੱਬ ਲਓ।
ਕਿਉਂਕਿ ਜਦੋਂ ਆਪਾਂ ਜਾਣੀ ਕਿ ਇਹੀ ਅੰਦਾਜ਼ਾ ਲਾਉਣਾ ਆ ਤੁਸੀਂ, ਜਿੱਦਾਂ ਹੁਣ ਆਪਾਂ ਗੱਡੀ ਕੱਟ ਲਈ ਆ, ਮੁੜ ਕੇ ਸਟੀਅਰਿੰਗ ਉੱਥੇ ਇਹ ਨਹੀਂ ਹੈ ਕਿ ਸਾਰਾ ਕੱਟ ਦੇਣਾ ਆ।
ਹਾਂਜੀ।
ਗੱਡੀ ਦਾ ਅੰਦਾਜ਼ਾ ਲਾਓ ਆਪਾਂ ਨੂੰ ਕਿੰਨੀ।
ਜਦੋਂ ਮੁੜ ਗਏ ਤੇ ਇੱਥੋਂ ਆਪਾਂ ਰੋਕ ਦੇਣਾ ਨਾ।
ਹਾਂ, ਸਟੀਅਰਿੰਗ ਕੱਟਣਾ ਬੰਦ ਕਰ ਦਿਓ, ਮੁੜ ਕੇ ਜਦੋਂ ਗੱਡੀ ਕੱਟ ਹੋਈ ਟਾਇਰ ਸਿੱਧੇ ਕਰ ਲਓ।
ਠੀਕ।
ਹੁਣ ਇੱਥੋਂ ਰਾਈਟ ਇੰਡੀਕੇਟਰ ਲਾਓ। ਹੁਣ ਮੂਹਰੇ ਇੱਥੇ ਮੋੜ ਆਉਣਾ ਰਾਈਟ, ਉੱਥੋਂ ਆਪਾਂ ਰਾਈਟ ਗੱਡੀ ਕੱਟਣੀ ਆ।
ਉਹ ਜਿੱਥੇ ਰਿਕਸ਼ਾ ਜਿਹਾ ਉੱਥੋਂ ਉਰੇ ਆ।
ਨਹੀਂ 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 ਨਹੀਂ, ਆਹ ਤੇ ਜਿੱਥੇ ਆ ਨੰਬਰ ਜੇ ਪਾਇਓ ਆ।
ਹਾਂ ਹਾਂ ਹਾਂ, ਓਕੇ, ਜਿੱਥੇ ਢੇਰੀ ਜਿਹੀ ਪਈ ਆ, ਇੱਧਰ ਨੂੰ ਮੁੜਨਾ ਆਪਾਂ।
ਹਾਂ, ਰਾਈਟ ਜਾਣਾ ਜੀ। ਮੂਹਰੇ ਗੱਡੀ ਆ ਗਈ, ਇੱਥੇ ਰੱਖੋ ਗੱਡੀ।
ਕੋਈ ਨਾ, ਮੈਂ ਰੇਸ ਤੋਂ ਫੇਰ ਚੱਕ ਲਿਆ।
ਹਾਂ, ਰੇਸ ਛੱਡ ਦਿਓ, ਇੱਥੇ ਰੱਖੋ ਗੱਡੀ।
ਥੋੜਾ ਇੱਧਰ ਨੂੰ ਕਰ ਲਿਆ, ਕਲੱਚ ਦੱਬ ਲਿਆ, ਖਾਲੀ।
ਕਲੱਚ ਫੁੱਲ ਦੱਬੋ, ਬ੍ਰੇਕ ਲਾ ਲਓ, ਬ੍ਰੇਕ ਲਾ ਲਓ, ਸਟਾਪ ਕਰ ਦਿਓ। ਪਰ ਬ੍ਰੇਕ ਹੌਲੀ ਲਾਉਣੀ ਆ ਆਪਾਂ, ਇੰਨੀ ਤੇਜ਼ ਨਹੀਂ ਬ੍ਰੇਕ ਲਾਉਣੀ।
ਠੀਕ ਠੀਕ।
ਬ੍ਰੇਕ ਛੱਡ ਦਿਓ।
ਹੁਣ ਬ੍ਰੇਕ ਛੱਡ ਦਾਂ?
ਹਾਂ, ਤੁਸੀਂ ਹੁਣ ਸ਼ੀਸ਼ਾ ਦੇਖੋ ਪਿੱਛੇ ਰੋਡ ਖਾਲੀ ਆ।
ਹਾਂਜੀ।
ਤੇ ਹੁਣ ਤੁਸੀਂ ਕਲੱਚ ਛੱਡੋ ਹੌਲੀ ਹੌਲੀ, ਹਾਫ ਕਲੱਚ ਛੱਡੋ। ਚਲੋ ਛੱਡ ਦਿਓ ਹਾਫ ਕਲੱਚ। ਗੱਡੀ ਉਧਰ ਨੂੰ ਵਾਲੀ ਰੱਖੋ, ਅੰਦਰ ਨੂੰ। ਪਿੱਛੇ ਰੋਡ ਕਲੀਅਰ ਹੈ?
ਕਲੀਅਰ ਆ।
ਆ ਕੱਟਣਾ ਮੋੜ। ਹਾਂ, ਕੱਟੋ ਕੱਟੋ ਕੱਟੋ, ਬਸ ਬਸ, ਉਹ ਨਹੀਂ ਕੱਟਣਾ। ਮੇਰੇ ਵੱਲੋਂ ਕੱਟੋ, ਹੋਰ ਕੱਟੋ ਮੇਰੇ ਵੱਲੋਂ, ਬਸ ਠੀਕ ਹੈ। ਛੱਡਤਾ ਸਾਰਾ ਕਲੱਚ।
ਛੱਡਤਾ ਕਲੱਚ, ਛੱਡਤਾ।
ਫੇਰ ਇੱਥੋਂ ਆਪਾਂ ਰਾਈਟ ਜਾਣਾ ਹੁਣ।
ਓਕੇ।
ਤੇ ਸਿੱਧੀ ਗੱਡੀ ਰੱਖੋ, ਇੱਥੇ ਰੱਖੋ ਬਸ ਗੱਡੀ ਨੂੰ। ਆਹ ਮੋੜ ਕੱਟਣਾ।
ਆ ਯੈਲੋ ਵਾਲਾ ਨਾ?
ਹਾਂ,
ਓਕੇ।
ਸ਼ੀਸ਼ਾ ਦੇਖ ਲਓ, ਪਿੱਛੇ ਰੋਡ ਕਲੀਅਰ ਹੈ, ਖਾਲੀ ਹੈ ਨਾ?
ਕਲੀਅਰ ਆ।
ਥੋੜਾ ਜਿਹਾ ਕਲੱਚ ਦੱਬੋ, ਇਹਨੂੰ ਹਾਰਨ ਮਾਰੋ। ਜੇ ਦਾ ਪਾਸੇ ਹਟਿਆ, ਕਲੱਚ ਦਬਾ ਕੇ ਬ੍ਰੇਕ, ਸਟੀਅਰਿੰਗ ਕੱਟੋ ਉਧਰ ਨੂੰ। ਕੱਟੋ ਕੱਟੋ ਕੱਟੋ, ਡਰਿਓ ਨਾ। ਬਸ ਬਸ ਬਸ, ਜਿੰਨੀ ਲੋਡ ਆ ਉਹਨਾਂ ਕੁ ਸਟੀਅਰਿੰਗ ਕੱਟਣਾ ਆਪਾਂ। ਹਾਂ ਠੀਕ ਹੈ, ਮੇਰੇ ਲਈ ਕੱਟੋ, ਬਸ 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 ਬਸ, ਠੀਕ ਹੈ। ਇਹ ਅੰਦਾਜ਼ਾ ਲਾਉਣਾ ਪੈਣਾ ਆਪਾਂ ਨੂੰ ਗੱਡੀ ਨਾ ਕਿੱਥੇ ਚੱਲਦੀ ਹੈ। ਇੰਡੀਕੇਟਰ ਚੱਲਦਾ ਸਾਡਾ, ਇੰਡੀਕੇਟਰ ਬੰਦ ਕਰੋ। ਠੀਕ ਆ, ਚਲੋ ਰੇਸ ਥੋੜ੍ਹੀ ਦੱਬੋ। ਬਸ ਸਹੀ ਹੈ, ਮਾੜੀ ਗੱਡੀ ਘੱਟ ਲਾਓ। ਚਲੋ ਚਲੋ, ਹੁਣ ਅੱਗੇ ਟੀ ਪੁਆਇੰਟ ਆ, ਉੱਥੋਂ ਜਾਣਾ ਆਪਾਂ ਰਾਈਟ।
ਓਕੇ। ਮੇਰੇ ਵਾਲੇ ਹੱਥ ਇੰਡੀਕੇਟਰ ਦੇਣਾ, ਅੱਗੇ ਜਾ।
ਹਾਂ, ਤੁਸੀਂ ਰਾਈਟ ਜਾਣਾ। ਹਾਂ, ਪਰ ਉੱਥੇ ਗੱਡੀ ਰੋਕਣੀ ਆ ਤੁਸੀਂ ਪਹਿਲਾਂ।
ਓਕੇ, ਰੋਕ ਕੇ ਆਪਾਂ ਦੋਨੋਂ ਸਾਈਡਾਂ ਦੇਖਣੀਆਂ।
ਹਾਂ, ਪਹਿਲਾਂ ਦੇਖਣੀ ਆ ਸਾਈਡਾਂ ਕਿ ਖਾਲੀ ਰੋਡ, ਫਿਰ ਰੋਡ ਤੇ ਗੱਡੀ ਚੜ੍ਹਨੀ ਆ। ਆ ਇੱਥੋਂ ਹਾਂ ਹਾਂ, ਕਲੱਚ ਫੁੱਲ ਦਵਾ ਕੇ ਹੌਲੀ ਹੌਲੀ, ਪਰ ਬ੍ਰੇਕ ਲਾਇਓ, ਤੇਜ਼ ਨਾ ਬ੍ਰੇਕ ਲਾਇਓ।
ਕਲੱਚ ਫੁੱਲ ਦੱਬ ਕੇ ਫਿਰ ਆਪਾਂ ਬ੍ਰੇਕ ਤੇ ਪੈਰ ਰੱਖਣਾ ਨਾ, ਨਹੀਂ ਤਾਂ ਚੱਲੀ ਜਾਣੀ ਆ।
ਤੁਸੀਂ ਇੰਡੀਕੇਟਰ ਲਾਓ ਰਾਈਟ ਦਾ। ਚਲੋ ਚਲੋ ਜੀ, ਪਹਿਲਾਂ ਅੱਗੇ ਜਾ ਕੇ ਸਟਾਪ ਕਰਿਓ ਗੱਡੀ ਨੂੰ। ਅੱਗੇ ਜਾ ਕੇ ਜਿੱਥੇ ਰੋਡ ਦੀਦਾ ਆ ਇੱਥੇ ਰੱਖਿਓ। ਅੱਗੇ ਹੱਲੇ ਨਹੀਂ, ਇੱਥੇ ਨਹੀਂ ਰੋਕਣੀ ਆਪਾਂ।
ਨਹੀਂ, ਮੈਂ ਆਪ ਹੀ ਮੈਂ ਕਲੱਚ ਦੇ ਨਾਲ ਹੀ ਵੀ ਚੱਲੀ ਜਾਣੀ।
ਹਾਂ, ਕਲੱਚ ਫੁੱਲ ਦੱਬ ਲਓ, ਦੱਬ ਲਿਆ, ਠੀਕ। ਪਰ ਆਪਾਂ ਫੇਰ ਵੀ ਬਹੁਤ ਬ੍ਰੇਕ ਜ਼ੋਰ ਨਾਲ ਲਾਉਂਦੇ ਆ।
ਬ੍ਰੇਕ ਤੇ ਇੱਕਦਮ ਹੀ ਲੱਗਦੀ, ਹੌਲੀ ਹੌਲੀ ਲਾਉਂਗੀ ਮੈਂ।
ਹਾਂ, ਇੰਨੀ ਜ਼ੋਰ ਨਾਲ ਥੋੜ੍ਹੀ ਨਾ ਬ੍ਰੇਕ ਲਾਉਣੀ ਆਪਾਂ, ਹੌਲੀ ਬ੍ਰੇਕ ਲਾਓ ਤੁਸੀਂ।
ਚਲੋ ਹੁਣ ਮੈਂ ਚੱਲਾਂ।
ਹੁਣ ਪਹਿਲਾਂ ਤੁਸੀਂ ਉੱਧਰ ਦੇਖੋ, ਰਾਈਟ ਦੇਖੋ, ਠੀਕ ਹੈ, ਰੋਡ ਕਲੀਅਰ ਆ।
ਹਾਂਜੀ।
ਫਿਰ ਤੁਸੀਂ ਇੱਧਰਲੇ ਪਾਸੇ ਲੈਫਟ ਦੇਖੋ, ਫਿਰ ਰੋਡ ਤੇ ਗੱਡੀ ਚਾੜਨੀ ਆ।
ਕਲੀਅਰ ਆ।
ਇੱਕ ਮਿੰਟ, ਰਕਸ਼ਾ ਆਉਂਦਾ, ਲੰਘ ਲੈਣ ਦਿਓ। ਬ੍ਰੇਕ ਛੱਡ ਦਿਓ ਹੁਣ ਤੁਸੀਂ।
ਬ੍ਰੇਕ ਛੱਡਤੀ ਆ, ਕਲੱਚ ਛੱਡਾਂ ਹੁਣ ਮੈਂ?
ਹਾਂ, ਚਲੋ ਰੋਡ ਕਲੀਅਰ ਆ। ਹੁਣ ਕਲੱਚ ਛੱਡੋ, ਹਾਫ ਹਾਫ ਕਲੱਚ ਛੱਡੋ।
ਹਾਫ
ਸਟੀਅਰਿੰਗ ਕੱਟੋ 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 ਕੱਟੋ, ਬਸ ਹੋਰ ਨਾ ਕੱਟੋ, ਗੱਡੀ ਘੁੰਮ ਲੈਣ ਦਿਓ। ਮੇਰੇ ਵੱਲ ਕੱਟੋ, ਮੇਰੇ ਵੱਲ ਕੱਟੋ। ਹਾਂ ਠੀਕ ਆ, ਆਪਣੀ ਸਾਈਡ ਤੇ ਰੱਖਿਓ। ਚਲੋ, ਛੱਡਤਾ ਕਲੱਚ ਸਾਰਾ।
ਛੱਡਤਾ, ਹੁਣ ਥੋੜੀ ਰੇਸ ਦਊਂਗੀ।
ਚਲੋ ਤੋਰੋ ਗੱਡੀ। ਆ ਬ੍ਰੇਕ ਦਾ ਸਾਨੂੰ ਖਿਆਲ ਰੱਖਣਾ ਪੈਣਾ, ਸਿੱਧੇ ਜਾਣਾ ਹੁਣ ਆਪਾਂ।
ਜਦੋਂ ਹਨਾ ਇੱਕ ਬ੍ਰੇਕ ਲਾਉਂਦੇ ਆ ਆਪਾਂ, ਬ੍ਰੇਕ ਆਪਾਂ ਪਿੱਛੇ ਨਹੀਂ ਲਾਉਣੀ ਆ, ਜਿੱਥੇ ਰੋਡ ਸ਼ੁਰੂ ਹੁੰਦਾ ਹਨਾ ਉੱਥੋਂ ਬ੍ਰੇਕ ਲਾਈਦੀ ਹੁੰਦੀ ਆ। ਮੰਨ ਲਓ ਜੇ ਹੁਣ ਪਿੱਛੇ ਆਪਾਂ ਬ੍ਰੇਕ ਲਾ ਲੈਂਦੇ ਆ, ਹੁਣ ਰੋਡ ਨਹੀਂ ਦੱਸਣਾ, ਹਾਂ ਰੋਡ ਨਹੀਂ ਦੱਸਣਾ, ਮਾੜੀ ਅੱਗੇ ਨੂੰ ਕਰਕੇ ਗੱਡੀ ਫੇਰ ਆਪਾਂ ਉੱਥੇ ਬ੍ਰੇਕ ਲਾਉਣੀ ਆ।
ਫਿਰ ਆਪਾਂ ਨੂੰ ਰੋਡ ਨਹੀਂ ਦਿਸਣਾ,
ਮੁੜ ਕੇ ਨਹੀਂ ਤਾਂ ਬ੍ਰੇਕ ਲਾਤੀ ਪਿੱਛੇ ਫੇਰ ਅੱਗੇ ਨੂੰ ਕਰਨੀ ਪੈਣੀ car ਆਪਾਂ ਨੂੰ।
ਕਿਉਂਕਿ ਬ੍ਰੇਕ ਲਾਤੀ ਉੱਥੇ ਤਾਂ ਫਿਰ ਰੁਕੇ ਹੀ ਜਾਂਦੀ ਆ, ਪਤਾ ਹੀ ਹੈ ਨਾ, ਥੋੜੀ ਆਪਾਂ ਰੋਕਣੀ ਨਹੀਂ ਆ।
ਹਾਂ, ਪਰ ਬ੍ਰੇਕ ਹੌਲੀ ਲਾਇਆ ਕਰੋ। ਹੁਣ ਸਿੱਧੇ ਜਾਣਾ, ਫੇਰ ਆਪਾਂ ਇੱਥੇ ਰੋਡ ਕ੍ਰਾਸ ਕਰਨਾ, ਧਿਆਨ ਨਾਲ।